ਇਹੇ ਬਾਈ 13 ਤਰੀਕ ਨੂੰ ਨੇ ਇੱਥੇ ਟਾਲੀਆਂ ਪੱਟੀਆਂ ਜੀਆਂ ਸਿਲਵਰਾ ਪਿੰਡ ਖੜੇ ਆਪਾਂ ਆਹਾ ਟਾਲੀਆਂ ਪੱਟੀਆਂ ਪੰਗਾ ਓਵੇਂ ਆ ਪਈ ਐ ਆਉ ਪਈ ਐ ਉਧਰ ਪਈਆਂ ਨੇ ਤਿੰਨ ਟਾਲੀਆਂ ਇੱਥੇ ਫਟਾਲੀਆਂ ਪੱਟੀਆਂ ਆ ਸੜਕ ਆ ਆ ਨਾਲ ਪੱਕਾ ਖਾਲ ਆ ਪੱਕੇ ਖਾਲ ਤੇ ਸੜਕ ਦੇ ਵਿਚਾਲੇ ਟਾਲੀਆਂ ਸੀ ਅੱਜ 7 ਦਿਨ ਹੋ ਗਏ ਹੁਣ ਕਿਹੜਾ ਅਫਸਰ ਆ ਕਿਹੜਾ ਅਧਿਕਾਰੀ ਆ ਜਿਹਦੇ ਕੋਲ ਮੈਂ ਗਿਆ ਨਹੀਂ ਇੱਥੋਂ ਤੱਕ ਇਹਨਾਂ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਚੀਫ ਸੈਕਟਰੀ ਗੁਰਕੀਰਤ ਕਿਰਪਾਲ ਜੀ ਉਹਨਾਂ ਤੱਕ ਮੈਂ ਪਹੁੰਚ ਹੋਈ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਂ ਵੀਡੀਓ ਬਣਾ ਬਣਾ ਭੇਜੀਆਂ ਡੀਐਫਓ ਨੂੰ ਮਿਲਿਆ ਡੀਸੀ ਬਟੰਡੇ ਨੂੰ ਮਿਲਿਆ ਐਸਐਸਪੀ ਬਟੰਡੇ ਨੂੰ ਮਿਲਿਆ ਕੋਈ ਕਾਰਵਾਈ ਨਹੀਂ ਆ ਤੁਸੀਂ ਦੇਖੋ ਸਾਰੀਆਂ ਚਿੱਠੀਆਂ ਨੇ ਮੇਰੇ ਕੋਲੇ ਇਹ ਸਾਰੀਆਂ ਉਹ ਚਿੱਠੀਆਂ ਨੇ ਜਿਹੜੀਆਂ ਡੀਐਫਓ ਨੇ ਜਿੱਦੇ ਟਾਲੀਆਂ ਪੱਟੀਆਂ ਜਾਂਦੀਆਂ ਮੈਂ ਉਸ ਦਿਨ ਡੀਐਫਓ ਨਾਲ ਗੱਲ ਕਰਦਾ ਕੋਈ ਗੱਲ ਟਿਕਾਰੀ ਟਾਲੀਆਂ ਪੱਟੀਆਂ ਨੇ ਇਹਦੀ ਕਾਰਵਾਈ ਦੱਸੋ ਕਹਿੰਦੇ ਕਾਰਵਾਈ ਇਹਦੀ ਕੋਈ ਗੱਲ ਨਹੀਂ ਅਸੀਂ ਕਰਦੇ ਆ ਨਾ ਹੋਈ ਮੈਂ ਸਾਰੀ ਵੀਡੀਓ ਵੀਡੀਓ ਬਣਾ ਕੇ ਭੇਜੀ ਕਿਸ਼ਨ ਕੁਮਾਰ ਨੂੰ ਉਹਨਾਂ ਨੇ ਡੀਸੀ ਨੂੰ ਫੋਨ ਲਾਇਆ ਪਰੰਦੇ ਡੀਸੀ ਨੂੰ ਡੀਐਫਓ ਨੂੰ ਕਿਹਾ ਇੱਥੇ ਜੰਗਲਾਤ ਅਫਸਰ ਰੇਂਜ ਅਫਸਰ ਇੱਥੇ ਆ ਗਈ ਕਾਰਵਾਈ ਕਰਕੇ ਤੁਸੀਂ ਹੈਰਾਨੀ ਦੀ ਗੱਲ ਦੇਖੋ ਆਹ ਮੁੱਖ ਥਾਣਾ ਅਫਸਰ ਫੂਲ ਜੰਗਲਾਤ ਮਹਿਕਮੇ ਵੱਲੋਂ ਇਹਨੂੰ ਚਿੱਠੀ ਲਿਖ ਕੇ ਦੇਦੀ ਵੀ ਸਾਡੀਆਂ ਟਾਲੀਆਂ ਪੱਟੀਆਂ ਗੰਗਾਂ ਸਾਡੀਆਂ ਟਾਲੀਆਂ ਚੋਰੀ ਹੋਈਆਂ ਨੇ ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਉਸ ਕਾਰਵਾਈ ਦੇ ਨਾ ਹੋਣ ਦੇ ਕਾਰਨ ਉਸ ਤੋਂ ਬਾਅਦ ਡੀ ਐਫ ਓ ਜਿਹੜਾ ਜ਼ਿਲ੍ਹਾ ਜੰਗਲਾਤ ਅਫਸਰ ਹੈ ਉਹਨੇ ਐਸ ਐਸ ਪੀ ਬਠਿੰਡੇ ਨੂੰ ਚਿੱਠੀ ਲਿਖ ਕੇ ਭੇਜੀ ਵੀ ਤੁਹਾਡਾ ਥਾਣਾ ਫੂਲ ਕਾਰਵਾਈ ਨਹੀਂ ਕਰਦਾ ਫੇਰ ਵੀ ਕਾਰਵਾਈ ਨਹੀਂ ਐ ਇਥੋਂ ਦਾ ਐਮ ਐਲ ਏ ਹਲਕਾ ਫੂਲ ਦਾ ਬਲਕਾਰ ਸਿੱਧੂ ਸ਼ਰਿਆਂ ਬੰਦਿਆਂ ਦੀ ਮਦਦ ਕਰ ਰਿਹਾ ਸ਼ਰਿਆਂ ਪੁਲਿਸ ਨੂੰ ਕਹਿੰਦਾ ਪਰਚਾ ਨਹੀਂ ਹੋਣ ਦੇਣਾ ਅੱਜ ਮੈਨੂੰ 8 ਦਿਨ ਹੋ ਗਏ ਉਸ ਤੋਂ ਬਾਅਦ ਮੈਂ ਸਾਰੀਆਂ ਚਿੱਠੀਆਂ ਹਾਈ ਕੋਰਟ ਨੂੰ ਮੁੱਖ ਮੰਤਰੀ ਨੂੰ ਸੈਸ਼ਨ ਜੱਜ ਨੂੰ ਸੈਕਟਰੀ ਚੀਫ ਸੈਕਟਰੀ ਨੂੰ ਹੋਮ ਸੈਕਟਰੀ ਨੂੰ ਸਾਰਿਆਂ ਨੂੰ ਚਿੱਠੀਆਂ ਕਰਤੀਆਂ ਕੋਈ ਕਾਰਵਾਈ ਨਹੀਂ ਪੰਜਾਬ ਦਾ ਮੁੱਖ ਮੰਤਰੀ ਡਰਾਮੇ ਕਰਦਾ ਆ ਜੀ ਨੰਬਰ ਦੇਤਾ ਜੀ ਫਲਾਨਾ ਨੰਬਰ ਆ ਜੀ ਮੈਂ ਬੋਲਣ ਲੱਗਾ ਤੁਸੀਂ ਇੱਕ ਫੋਨ ਕਰੋਗੇ ਤੁਸੀਂ ਇੱਕ ਵੀਡੀਓ ਬਣਾ ਕੇ ਪਾਉਗੇ WhatsApp ਤੇ ਨਾਲ ਹੀ ਨਾਲ ਤੁਹਾਨੂੰ ਥੋੜੀ ਸੁਣਵਾਈ ਹੋਊਗੀ ਕਿੱਛੇ ਯਾਰ ਕਿਹੜੀਆਂ ਗੱਲਾਂ ਕਰਦਾ ਜਿਵੇਂ ਨੂੰ 8 ਦਿਨ ਹੋ ਗਏ ਮੇਰੇ ਵਰਗੇ ਬੰਦੇ ਨੂੰ 8 ਦਿਨ ਹੋ ਗਏ ਲਗਾਤਾਰ ਭਗਾਈ ਕਰਦੇ ਫਿਰ ਤੈਨੂੰ ਸਾਰੇ ਦਾ ਪਰੇਸ਼ਾਨ ਤੇ ਕੋਈ ਬੰਦਾ ਨਹੀਂ ਛੱਡਿਆ ਆਪਾਂ ਕਹਿੰਨਾ ਬੜਾ ਬੜਾ ਕੜਕ ਅਫਸਰਾ ਕ੍ਰਿਸ਼ਨ ਕੁਮਾਰ ਬੜਾ ਕੈਂਟ ਬੰਦਾ ਉਹ ਵੀ ਹੱਥ ਖੜੇ ਕਰ ਗਿਆ ਕੱਲ ਮੇਰੀ ਦੁਆਰੇ ਗੱਲ ਹੋਈ ਮੈਂ ਕਹਿੰਦਾ ਅੱਜ 8 ਦਿਨ ਹੋ ਗਏ ਦੱਸੋ ਟਾਲੀਆਂ ਸਰਕਾਰੀ ਪੱਟੀਆਂ ਪੰਗਾਂ ਨੇ ਆਹ ਟਾਲੀ ਦੇਖ ਲਾ ਐਡੀਆਂ ਐਡੀਆਂ ਟਾਲੀਆਂ ਜੱਫੇ 'ਚ ਨਹੀਂ ਆਉਂਦੀਆਂ ਆਹ ਪੱਟੀਆਂ ਪੰਗਾਂ ਐ ਅੱਜ 8 ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕਿਹੜੇ ਡਰਾਮੇ ਕਰਦਾ ਭਾਂਸਿਆਂ ਕਿਹੜੀਆਂ ਗੱਲਾਂ ਕਰਦਾ ਕਿ ਸਾਡੇ ਇੱਕ ਫੋਨ ਕਰੋ ਕਾਰਵਾਈ ਹੋਊਗੀ ਉਹ ਯਾਰ ਮੇਰੇ ਵਰਗਾ ਬੰਦਾ 8 ਦਿਨ ਹੋ ਗਏ ਆ ਡੀਸੀ ਐਸਐਸਪੀ ਸੈਕਟਰੀਆਂ ਤੱਕ ਪਹੁੰਚ ਕਰ ਲਈ ਚਿੱਠੀਆਂ ਕੱਢਤੀਆਂ ਉਹਨਾਂ ਨੇ ਵੀ ਗਾਹਾਂ ਥਾਣੇ ਨੂੰ ਲਿਖਤਾ ਸ਼ਰਿਆਂ ਫੂਲ ਡੀਐਸਪੀ ਹਸ ਖੜੇ ਕਰੀ ਜਾਂਦਾ ਕਿ ਨਹੀਂ ਜੀ ਕਾਰਵਾਈ ਨਹੀਂ ਕਰਦਾ ਕਿਉਂ ਨਹੀਂ ਕਰਦਾ ਦੱਸ ਮੈਂ ਪੁੱਛਣਾ ਚਾਹੁੰਨਾ ਪੰਜਾਬ ਪੁਲਿਸ ਤੋਂ ਐਸਐਸਪੀ ਬਠਿੰਡੇ ਤੋਂ ਡੀਐਸਪੀ ਫੂਲ ਤੋਂ ਐਸਐਸਪੀ ਫੂਲ ਤੋਂ ਵੀ ਆਹ ਟਾਲੀਆਂ ਪੱਟੀਆਂ ਪਈਆਂ ਐ ਜਿਲ੍ਹਾਤ ਅਫਸਰ ਵੱਲੋਂ ਸਾਡੇ ਕੋਲ ਸ਼ਿਕਾਇਤ ਆ ਚੁੱਕੀ ਹੈ ਵੀ ਸਾਡੀਆਂ ਟਾਲੀਆਂ ਪੱਟੀਆਂ 'ਚ ਕਾਰਵਾਈ ਕਰੋ ਕਿਉਂ ਨਹੀਂ ਕਰਦੇ ਬਈ ਐਵੇਂ ਨੇ ਸ਼ਰਿਆਮ ਜੋਰ ਰਾਇਆ ਸ਼ਰਿਆਮ ਹੱਕ 'ਚ ਖੜ ਗਿਆ ਆ ਕੇ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਵਾਤਾਵਰਨ ਬਚਾ ਲਓ ਜੀ ਵਾਤਾਵਰਨ ਦਿਵਸ ਮਨਾ ਲਓ ਜੀ ਰੁੱਖ ਲਾਓ ਜੀ ਪਾਣੀ ਬਚਾਓ ਜੀ ਧਰਤੀ ਬਚਾਓ ਜੀ ਆਹ ਹਾਲਾਤ ਨੇ ਯਾਰ ਇੱਕ ਪਾਸੇ ਆ ਟਾਲੀਆਂ ਆ ਤਿੰਨ ਟਾਲੀਆਂ ਪੱਟੀਆਂ ਪਿੰਡ ਸਿਲਵਰਾ ਦਾ ਬੰਦਾ ਹਰਪ੍ਰੀਤ ਸਿੰਘ ਪੁੱਤਰ ਆਪਣਾ ਜਸਵੰਤ ਸਿੰਘ ਜਿਹਨੇ ਪੱਟਿਆ ਉਹ ਪੰਜ ਟਾਲੀਆਂ ਪੱਟ ਕੇ ਗਏ ਵੀ ਕਰਤੀਆਂ ਚੱਕੀ ਲੈ ਗਿਆ ਚੋਰੀ ਦਾ ਪਰਚਾ ਬਣਦਾ ਪਿੰਡ ਕਾਲੋ ਕਿਆਂ ਦਾ ਗੁਰਦੀਪ ਸਿੰਘ ਜਸਕਰਨ ਸਿੰਘ ਪੁੱਤਰ ਕਰਮ ਸਿੰਘ ਦੋਨੇ ਭਰਾਵਾਂ ਨੇ ਪੱਟ ਕੇ ਪੰਜ ਟਾਲੀਆਂ ਗਏ ਵੀ ਕਰਤੀਆਂ ਉਹ ਇੱਕ ਥਾਪੜ ਦੇ ਆ ਕਿਨੇ ਸਾਡੇ ਨਾਲ ਐਮਐਲਏ ਖੜਾ ਸਾਡੀ ਕਿਹੜਾ ਕੋਈ ਸਾਡੇ ਦੇ ਕਿਹੜਾ ਕੋਈ ਪਰਚਾ ਕਰਾ ਦੂ ਇਹ ਇੱਕ ਥਾਪੜ ਦੇ ਪਿੰਡ ਚ ਉਹ ਬੰਦੇ ਇਹ ਵੀ ਇੱਕ ਥਾਪੜ ਦੇ ਆ ਆ ਐ ਆ ਕੁਛ ਕਰਦੀਆਂ ਸਰਕਾਰਾਂ ਇੱਥੇ ਯਾਰ ਜੇ ਮੇਰੇ ਵਰਗੇ ਬੰਦੇ ਦੀ ਕੋਈ ਸੁਣਵਾਈ ਨਹੀਂ ਨਾ ਉਹ ਆਮ ਬੰਦੇ ਦੀ ਸੁਣਵਾਈ ਇੱਥੇ ਕਿਹੜਾ ਕਰ ਦੂ ਕਿਹੜਾ ਪਛਦਾ ਆਮ ਬੰਦੇ ਨੂੰ ਥੜੇ ਨਹੀਂ ਚੜਨਦੇ ਦਫ਼ਤਰ ਨਹੀਂ ਕੋਈ ਪੜਨ ਦਿੰਦਾ ਆਹ ਹਾਲਾਤ ਨੇ ਇੱਥੇ ਅਗਲਾ ਕਦਮ ਕੀ ਹੈ ਜੀ ਆਪਣਾ ਅਗਲਾ ਕਦਮ ਸੁਣ ਲੋ ਇਹ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੈਂ ਕਹਿ ਦੇਣਾ ਚਾਹੁੰਦਾ ਜੇ ਇਹਨਾਂ ਦੇ ਕਾਰਵਾਈ ਨਾ ਹੋਈ ਆਹ ਟਾਲੀਆਂ ਖਿੱਚ ਕੇ ਮੈਂ ਹਾਈਵੇ ਜਾਮ ਕਰੂੰਗਾ ਮੈਂ ਟਾਲੀਆਂ ਹਾਈਵੇ ਤੇ ਲਿਜਾ ਕੇ ਸਿੱਟੂੰਗਾ ਉਹਦੀ ਜ਼ਿੰਮੇਵਾਰ ਸਰਕਾਰ ਆ ਉਹਦੀ ਜ਼ਿੰਮੇਵਾਰ ਐਸਐਸਪੀ ਬਟੰਡਾ ਹੈ ਡੀਸੀ ਬਟੰਡਾ ਹੈ ਜਵਾਬਦੇਹੀ ਮੈਂ ਉਸ ਹਾਈਵੇ ਬਟੰਡੇ ਹਾਈਵੇ ਦੇ ਉੱਤੇ ਟਾਲੀਆਂ ਸਿੱਟੂੰਗਾ ਵੀ ਦੱਸੋ ਆਹ ਟਾਲੀਆਂ ਪੱਟੀਆਂ ਨੂੰ ਅੱਜ 10 ਦਿਨ ਹੋ ਗਏ ਕਾਰਵਾਈ ਕਿਉਂ ਨਹੀਂ ਕਰ ਰਹੇ ਉਹ ਸੜਕ ਹੈ ਵਿਚਾਲੇ ਟਾਲੀਆਂ ਖੜੀਆਂ ਪੱਟੀਆਂ ਹੈ ਮਹਿਕਮਾ ਮੰਨ ਗਿਆ ਜੰਗਲਾਤ ਮਹਿਕਮਾ ਮੰਨ ਗਿਆ ਜੰਗਲਾਤ ਮਹਿਕਮੇ ਲਿਖ ਕੇ ਦੇਤਾ ਵੀ ਉਹਨਾਂ ਦੇ ਕਾਰਵਾਈ ਕਰੋ ਬੰਦੇ ਸਾਡੀਆਂ ਟਾਲੀਆਂ ਪੱਟੀਆਂ ਉਹਦੇ باوجود ਕਾਰਵਾਈ ਕਿਉਂ ਨਹੀਂ ਹੋ ਰਹੀ ਹੁਣ ਮੇਰੇ ਕੋਲ ਰਾਹ ਹੀ ਬਚਦਾ ਵੀ ਜੇ ਨਾ ਕਾਰਵਾਈ ਹੋਈ ਮੈਂ ਸਾਰੀਆਂ ਟਾਲੀਆਂ ਕ੍ਰਿਸਕ ਹਾਈਵੇ ਦੇ ਉੱਤੇ ਲੈ ਜਾ ਕੇ ਸੱਟੂੰਗਾ ਉੱਥੇ ਸੜਕ ਜਾਮ ਕਰੂੰਗਾ ਉੱਥੇ ਆ ਕੇ ਸਰਕਾਰ ਇਹ ਪ੍ਰਸ਼ਾਸਨ ਜਵਾਬ ਦੇ ਦੇ ਵੀ ਅਸੀਂ ਟਾਲੀਆਂ ਪੱਟੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਹੇ ਆ ਹਾਲਾਤ ਐਥੇ ਆ ਆ ਕੁਛ ਤੇ ਚੱਲ ਰਿਹਾ ਦਿਖਾ ਦੇ ਹੁਣ ਤੂੰ ਏਡੀਆਂ ਆਂ ਟਾਲੀਆਂ ਉਹ ਪੰਗੀਆਂ ਪੱਟੀਆਂ ਨਾ ਕਿਸੇ ਨੇ ਚੱਕੀਆਂ ਸਾਰੇ ਗਾਂਗੂੜਾਂ ਦੀ ਮਿੱਟੀ ਝੜੀ ਜਾਂਦੇ ਐ ਬਰ ਹੱਦ ਹੋ ਗਈ ਯਾਰ ਇੱਕ ਆਈਪੀਐਸ ਇੱਕ ਆਈਐਸ ਅਫਸਰ ਇੱਕ ਐਮਐਲਏ ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਧੱਕਾ ਯਾਰ ਐਵੇਂ ਕਿਵੇਂ ਤੁਸੀਂ ਬਚਾਓਗੇ ਦਰਖਤ ਐ ਤਾਂ ਲੋਕਾਂ ਨੇ ਇੱਥੇ ਕੋਈ ਦਰਖਤ ਹੀ ਨਹੀਂ ਛੱਡਣਾ ਜਿੰਨੇ ਦਰਖਤ ਖੜੇ ਆ ਉਹ ਸੜਕਾਂ ਦੇ ਪਹੀਆਂ ਦੇ ਤਾਂ ਸਾਰੇ ਖਾ ਜਾਣਗੇ ਲੋਕ ਖੇਤਾਂ ਦੇ ਖੜੇ ਤਾਂ ਪਹਿਲੇ ਹੀ ਖਾ ਗਏ ਆਹ ਸਾਫ ਕਾ ਸਰਪੰਚ ਖੜਾ ਪੈਨਸਿਲ ਬਰਾਦਾ ਇਸੇ ਪਿੰਡ ਦਾ ਸਾਫਕਾ ਸਰਪੰਚ ਹੈ ਇਹਨੂੰ ਪੁੱਛ ਲਿਆ ਜਾਵੇ ਦੱਸੋ ਭਾਈ ਸਰਪੰਚ ਸਾਹਿਬ ਉਹ ਜੰਗਲ ਪੰਜ ਕਿੱਲੇ ਲਾਇਆ ਸੀ ਉਹਨੂੰ ਪਾਲ ਕੇ ਤਿਆਰ ਕੀਤਾ ਇਸ ਬੰਦੇ ਦੀ ਬਦੌਲਤ ਇਹਨੇ ਮੇਰੇ ਅੱਖੇ ਲੱਗਿਆ ਪੰਜ ਕਿੱਲੇ ਜ਼ਮੀਨ ਦਿੱਤੀ ਜੰਗਲ ਲਾਇਆ ਰਲ ਮਿਲ ਕੇ ਉਹ ਕੰਮਜਾਬ ਕੀਤਾ ਉਹਨੂੰ ਵੀ ਪੱਟਣ ਨੂੰ ਫਿਰਦੇ ਆ ਉਲਟੇ ਇਹਨੂੰ ਕਹਿੰਦੇ ਆਗੇ ਪਿੰਡ ਵਾਲੇ ਕਿ ਨਵਾਂ ਪੰਜ ਘੱਟ ਦਾ ਜੰਗਲ ਲਾਤਾ ਇਹ ਜ਼ਮੀਨ ਵਹਿ ਕਰਕੇ ਆਪਾਂ ਦੇਣੀ ਸੀਗੀ ਠੇਕੇ ਦੇ ਲੈ ਉਹ ਮਰੀ ਜਾਂਦੇ ਹੋ ਬਿਮਾਰੀਆਂ ਨਾਲ ਤਾਪਮਾਨ ਵੱਧ ਗਿਆ ਮੀਂਹ ਪੈਂਦਾ ਨਹੀਂ ਜੀਬ ਸੋਡੀ ਨਿਕਲੀ ਪਈ ਐ ਰਾਤ ਨੂੰ ਉਹ ਵੀ ਨਹੀਂ ਛੱਡ ਰਹੇ ਯਾਰ ਆਹ ਛੱਡਣੀ ਕੀ ਸੀ ਖੇਤਾਂ 'ਚ ਮੋਟਰਾਂ ਤੇ ਉਹ ਸਰਕਾਰੀ ਖਾਲਾਂ ਤੇ ਪਈਆਂ ਤੇ ਸੜਕਾਂ ਤੇ ਸਰਕਾਰੀ ਪੰਚਾਇਤੀ ਥਾਮਦੂ ਵੀ ਪੱਟਣ ਨੂੰ ਫਿਰਦੇ ਆਂ ਤੁਸੀਂ ਦੱਸੋ ਸਰਪੰਚ ਸਾਹਿਬ ਆਹ ਜਿਹੜੀਆਂ ਟਾਲੀਆਂ ਪੱਟਕਣਾਂ ਜੇ ਕਾਇਦਨ ਹੋ ਗਈ 8 13 ਤੀਜ ਤਾਂ ਹੋਊਗਾ 13 ਦੀ ਘਟਨਾ ਆਪਾਂ ਉਹਦੇ ਨਾਲ ਆ ਪਾਉਂਦੇ ਫਿਰਦੇ ਕੋਈ ਸੁਣਮਾਈ ਹੈਗੀ ਆ ਕੁਛ ਨਹੀਂ ਤੁਸੀਂ ਆਪ ਪੁੱਛ ਲੋ ਅਧਰਕਾਰ ਤੋਂ ਤੁਸੀਂ ਪੁੱਛ ਲਓ ਕੁਝ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਆਓ ਸੁਵਾਨ ਸਾਹਿਬ ਉੱਪਰ ਆ ਜਾਓ ਇੱਥੇ ਜੀ ਆਰਾਮ ਨਾਲ ਮਰਾ ਹੀ ਤਾਂ ਕੀ ਹੁਣ ਇਹ ਸਗੋਂ ਸੰਤ ਤੌਂਕੀਆਂ ਮਿਲਦੀਆਂ ਉਹ ਕਹਿੰਦੇ ਤੁਸੀਂ ਤਾਂ ਦੋਸ ਮਿੰਨੀ ਪਾਲਿਆ ਪੰਗਾ ਖੜਾ ਕਰ ਲਿਆ ਇਹ ਤਾਂ ਤੌਂਕੀਆਂ ਮਿਲਦੀਆਂ ਇਹ ਸਾਈ ਕਿਹੜੀ ਹੁਣੀ ਤੁਹਾਡੇ ਪਿੰਡ ਦੇ ਟਾਲੀਆਂ ਪਟੀਆਂ ਨਹੀਂ ਆ ਜਾਂ ਕੋਈ ਹੋਰ ਦਰਖਤ ਲੈ ਗਏ ਨੇ ਪਟਕੇ ਕੀ ਕਹਿਣਾ ਚਾਹੋਗੇ ਤੁਸੀਂ ਕਾਰਵਾਈ ਹੋਣੀ ਚਾਹੀਦੀ ਇਸ ਤੇ ਅਸੀਂ ਕਹਿੰਨੇ ਉਹ ਕਾਰਗਾਈ ਬਾਈ ਦੇ ਵਜਾਇਓ ਤਾਂ ਸਗੋਂ ਸਾਨੂੰ ਝਮਕਾਂਦੇ ਆ ਕਿ ਆਕੇ ਤੁਸੀਂ ਬਾਏ ਪਾਲਿਆ ਕਰ ਲੈ ਨਮਾ ਬੰਧ ਘੜਦਿਆਂ ਤੁਸੀਂ ਐ ਕਰ ਦੋ ਸਾਨੂੰ ਕਹਿ ਰਹੇ ਆ ਸਗੋਂ ਆਕੇ ਵੀ ਤੁਸੀਂ ਇਹ ਕਾਰਵਾਈ ਨਾ ਕਰੋ ਤੇ ਬਾਈ ਤਾਂ ਸਾਡੀ ਨਿਆਰ ਤੌਰ ਤੇ ਖੜਿਆ ਦਰਖਤਾ ਕਰਕੇ ਨਾ ਸਾਡਾ ਕਿਸੇ ਨਾਲ ਲੱਖੇ ਨਾਲ ਵਲਿਆ ਜਾ ਨਾ ਸਾਡੀ ਗਹਾ ਉਹਨਾਂ ਨਾਲ ਦੁਸ਼ਮਣ ਨੀ ਕਿਸੇ ਨਾਲ ਅਸੀਂ ਤਾਂ ਇਨਸਾਫ਼ ਨੇ ਹਲ ਤੌਰ ਤੇ ਖੜੇ ਵੀ ਆ ਦਰਖਤ ਸੀਗੇ ਇਹ ਸਹੀ ਆ ਇਹਦੇ ਇਨਸਾਫ਼ ਮਿਲਣਾ ਚਾਹੀਦਾ ਸੀ ਮੇਰੇ ਤੇ ਇਹੀ ਪੀ ਲਈ ਜੰਗਲਾਤ ਮੈਂ ਕਹਾਂ ਕੀ ਮੇਰੇ ਤੋਂ ਸਿੱਖ ਹਾਂ ਸਾਰਿਆਂ ਨੇ ਮੈਂ ਸਾਰੇ ਦੇਖ ਕੇ ਗਏ ਮੌਕਾ ਆ ਜਿਹੜਾ ਕ੍ਰਿਸ਼ਨ ਕੁਮਾਰਾ ਇਹ ਆਪ ਆਇਆ ਉੱਤੇ ਸੀ ਆਪ ਕੋਲੇ ਸੀ ਇੱਥੇ ਵੀਡੀਓ ਆਇਆ ਸਾਰੇ ਆ ਕੇ ਗਏ ਸਾਰੇ ਮੌਕਾ ਦੇਖ ਕੇ ਸਾਰਾ ਮੌਕਾ ਦੇਖ ਕੇ ਗਏ ਦੇਖ ਕੇ ਗਿਆ ਜੰਗਲਾਤ ਮੈਂਕਮੇ ਦੇ ਰੇਂਜ ਅਫਸਰ ਇੱਥੇ ਆਇਆ ਤਰੋਗੇ ਇੱਥੇ ਆ ਸਾਰਾ ਲਿਖ ਕੇ ਲਿਖ ਕੇ ਦੇ ਵੀ ਦਿੱਤਾ ਕਾਰ ਬਈ ਤਾਂ ਕੱਲ ਦੇ ਇੱਕ ਡੱਗ ਪੀਓ ਦੂਜੀ ਟਾਲੀ ਹਜੇ ਕਹਿੰਦੇ ਆ ਉਹ ਪੜਦੇ ਸੀ ਪੜਦਿਆਂ ਨੂੰ ਰੋਕ ਕੇ ਥੱਲੇ ਦੇਖਣਾ ਲੋ ਪੱਤੀ ਪਈ ਉਹ ਦਿਖਾ ਦਿੰਨੇ ਆ ਉਹ ਬੱਲੇ ਹਾਂ ਇਹ ਬਹਾਲੀਆ ਆ ਦਿਖਾ ਦਿੰਨੇ ਆ ਆ ਖੜੀਆਂ ਹੀ ਆ ਆ ਦੇਖੋ ਖੜੀਆਂ ਆ ਪਰਲੇ ਪਾਸੇ ਖਾਲਾ ਖੜਿਆ ਦਰਾ ਸਾਰੇ ਆ ਵੀ ਕਿਹਟ ਖਾਲ ਕਟਣਾ ਕੋ ਕਾਰਵਾਈ ਕਰਕੇ ਨਿਕਲ ਜੀ ਬੀੜ ਬਣ ਦਸਨ ਆਪੇ ਪੈਪਾ ਪਾਉਣਾ ਖਾਲ ਪਾਣੀ ਕਹੀ ਦੋ ਕਟ ਹੋ ਜਾਊਗਾ ਔਰ ਆਇਆ ਥੋੜਾ ਬਿਨਾਂ ਗੱਲ ਤੋਂ ਚੱਕ ਕੇ ਤੇ ਪਾਸ ਤੋੜ ਤੀਆਂ ਯਾਰ ਇੱਕ ਆਈਪੀ ਸਿਖਾਈ ਐ ਸਬਸਰ ਸੁਣਨ ਨੂੰ ਤਿਆਰ ਹੀ ਨਹੀਂ ਇੱਕ ਐਮਐਲਏ ਫੋਨ ਕਰਦਾ ਪੈਰ ਨਿਕਲ ਜਾਂਦੇ ਆ ਫਾਦਾ ਯਾਰ ਐਮਐਲਏ ਦਾ 2.5 3 ਸਾਲ ਬਾਅਦ ਕੋਈ ਹੋਰ ਆ ਜੂਗਾ ਇੱਥੇ ਤੁਸੀਂ ਤਾਂ ਇੱਛੀ ਰਹਿਣਾ ਛੋੜਾ ਕੋਈ ਫਰਜ਼ ਹੈ ਕਿ ਨਹੀਂ ਹੈ ਇਸ ਧਰਤੀ ਪ੍ਰਤੀ ਯਾਰ ਆ ਦੇਖ ਲੋ ਆ ਆ ਪੰਗਾਂ ਪੱਟੀਆਂ ਆ ਮਾਰੀਆਂ ਪੰਗਾਂ ਮੁੱਦਨਾ ਆ ਆ ਪੜਦੇ ਪੜਦੇ ਉਹਦੇ ਹੀ ਮੌਕੇ ਤੇ ਕੁਦਰਤੀ ਆ ਗਏ ਤੇ ਇਹ ਰੋਗੀ ਬਸ ਇੰਨਾ ਬਚ ਗਈ ਇਹ ਇਹਦੇ ਵੀ ਜੜਾ ਨੂੰ ਪਾਲਿਆ ਇੱਕ ਆੜਾ ਆ ਕੇ ਹੱਤਵਾਰੇ ਨੇ ਡੇਸੀ ਵੀ ਦਾ ਮਿੱਟੀ ਲਾ ਕੇ ਗਏ ਆ ਦੇਖ ਆ ਹੁਣ ਮਿੱਟੀ ਜੀ ਲਾ ਕੇ ਬਸ ਖਾਣਾ ਪੂਰਤੀ ਕਰਕੇ ਆ ਦੇਖ ਆ ਪਈਆ ਪੱਟੀ ਇਹਨੂੰ ਪਾਲਿਆ ਸੀਗਾ ਆ ਕੇ ਬਾੜਾ ਇਹਨ ਮਿੱਟੀ ਭਰਤੀ ਆ ਕੇ ਦੋ ਰੋਕੀ ਮੌਕੇ ਤੇ ਆ ਕੇ ਕਹਿੰਦੀ ਆ ਆ ਆ ਟਿੱਕਿਆਂ ਦੇ ਆ ਆ ਟਿੱਕਿਆਂ ਦੇ ਹੁੰਦੇ ਆ ਦੇਖੋ ਆ ਆ ਟਿੱਕੇ ਵੇ ਸੀ ਆ ਦੇ ਲੋ ਗੱਡੀਆਂ ਆ ਆ ਵੱਡੇ ਆ ਆ ਟਿੱਕਿਆ ਵਸ ਆ ਖਾਲ ਦਿਖਾ ਦੇ ਨਾ ਦੇਲਾ ਆ ਆ ਟਾਲੀ ਖੜੀ ਆ ਆ ਖਾਲ ਆ ਆ ਛੜਕਾ ਵਿਚਾਲੇ ਆ ਖਾਲ ਤੇ ਸੜਕ ਤੇ ਟਾਲੀਆਂ ਖੜੀਆਂ ਆ ਇਹਨੂੰ ਇਹਨੂੰ ਵੱਟਣ ਪਏ ਆ ਟਿੱਕਿਆ ਵੱਡੇ ਵੇ ਟਾਲੀ ਕੋ ਹੋਊਗੀ ਇਹ ਮੌਕੇ ਤੇ ਆ ਕੇ ਸੀ ਰੋਕੀ ਉੱਦਨੇ ਸੁਬਾ ਚਤਾਵ ਨਹੀਂ ਇਹੀ ਆ ਸਰਕਾਰ ਨੂੰ ਵੀ ਜੇ ਨਾਂ ਨਾ ਬੰਦਿਆਂ ਤੇ ਕਾਰਵਾਈ ਹੋਈ ਨਾ ਪਰਚਾ ਹੋਇਆ ਟਾਲੀਆਂ ਚੱਕ ਕੇ ਹਾਈਵੇ ਉੱਤੇ ਜਾ ਕੇ ਜਾਮਲਾਮਾ ਕੋ ਉੱਥੇ ਆ ਕੇ ਸਰਕਾਰ ਜਵਾਬ ਦਿੰਦੀ ਤੇ ਮੈਂ ਅਪੀਲ ਕਰਦਾ ਵਾਤਾਵਰਨ ਪ੍ਰੇਮੀਆਂ ਨੂੰ ਜਿਨ੍ਹਾਂ ਦੇ ਅੰਦਰ ਦਰਦ ਹੈਗਾ ਕੋਈ ਮਾੜਾ ਮੋਟਾ ਪੰਜਾਬ ਦਾ ਜਿਹੜੇ ਚਾਹੁੰਦੇ ਆ ਜਿਵੇਂ ਚਿਪਕੋ ਅੰਦੋਦਨ ਚੱਲਿਆ ਸੀ ਹੁਣ ਪੰਜਾਬ ਦੇ ਲੋਕੋ ਆਪਣੀਆਂ ਔਣ ਵਾਲੀਆਂ ਨਸਲਾਂ ਬਚਾਉਣ ਖਾਤਰ ਸਾਨੂੰ ਹਜਾਂ ਅੰਦੋਦਨ ਕੋਈ ਖੜਾ ਕਰਨਾ ਪੈਣਾ ਬਾਈ ਹੁਣ ਜੇ ਤੁਸੀਂ ਚਾਹੁੰਦੇ ਆ ਵੀ ਸਾਡੇ ਰੁੱਖ ਸਾਡੀ ਧਰਤੀ ਇਹ ਹਵਾ ਪਾਣੀ ਬਚੇ ਰਹਿਣ ਟੌਟਕੇ ਨੂੰ ਦੋ ਜਣੇ ਵਧਣੇ ਪੈਣਿਆ ਲੜਨਾ ਪੈਣਾ ਸੜਕਾਂ 'ਚ ਨਿਕਲਣਾ ਪੈਣਾ ਕਰਾਂ 'ਚ ਬੈਠ ਕੇ ਗੱਲ ਨਹੀਂ ਬਣਨੀ ਜੇ ਇਹ ਹੱਲ ਨਾ ਹੋਇਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਡੀ ਗੰਦੀ ਤੁਸੀਂ ਮੇਰਾ ਸਾਥ ਦੇਣਾ ਬਾਅਦ ਤੋਂ ਬਾਅਦ ਆਪਣੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਜੋ ਵੀ ਸਾਧਨ ਲੈ ਕੇ ਆਸਰੇ ਆਜੋ ਮੈਂ ਤੁਹਾਨੂੰ ਅਗਲਾ ਸੁਨੇਹਾ ਦੇਵਾਂਗਾ ਜੇ ਨਾ ਹੱਲ ਹੋਇਆ ਕੋਈ ਤੇ ਆਪਾਂ ਬਟੰਡਾ ਜਿਹੜਾ ਹਾਈਵੇ ਹੈ ਉਹ ਟਰਾਲੀਆਂ ਲਾ ਜਾ ਕੇ ਉਹ ਜਾਮ ਕਰਨਾ ਉਦੋਂ ਪੈਰ ਜੁੱਤੀ ਨਾ ਪਾਇਓ ਇਹ ਪਿੰਡ ਪਿੰਡ ਦੀ ਕਹਾਣੀ ਹੈ ਜੇ ਆਪਾਂ ਰੁੱਖ ਐਂ ਬਚਨੇ ਨਹੀਂ ਬਾਈ ਇਹ ਸਾਰੇ ਫਨਾ ਕਰ ਦੇਣਗੇ ਸਾਰੇ ਪਟ ਦੇਣਗੇ ਸੋ ਵੀ ਦਾ ਅਗਲਾ ਸੁਨੇਹਾ ਦੀ ਮੇਰੀ ਰੀਕ ਰੱਖਿਓ ਜਦੋਂ ਤੁਹਾਨੂੰ ਮੈਂ ਸੱਦਾ ਦਿੰਨਾ ਨਾਗ ਦੀ ਨਾਲ ਆਜੋ ਤੇ ਆਪਾਂ ਸਾਰੀਆਂ ਟਾਲਾਂਾਂ ਲਾ ਜਾ ਕੇ ਹਾਈਵੇ ਤੇ ਸਟਿੰਗ ਉੱਥੇ ਵੀ ਡੀਸੀ ਤੇ ਐਸਐਸਪੀ ਆ ਕੇ ਜਵਾਬ ਦੇ ਦੇਣ ਵੀ ਅਸੀਂ ਜੰਗਲਾਤ ਮਹਿਕਮੇ ਦੀਆਂ ਸ਼ਿਕਾਇਤਾਂ ਆਉਣ ਦੇ ਬਾਵਜੂਦ ਵੀ ਪਰਚਾ ਕਿਉਂ ਨਹੀਂ ਦਿੰਦੇ